ਇਸ ਤਰ੍ਹਾਂ ਦੀ ਰਹੀ ਜੀ ਅੱਜ ਦੀ ਮੀਟਿੰਗ ਕੀ ਕੁਝ এজেন্ডਾ ਲੈ ਕੇ ਨੀਚੇ ਕਰ ਲਓ ਮਾਈਕ ਸਾਡਾ ਮਾਈਕ ਕੋਲ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇਹ ਮੀਟਿੰਗ ਲਈ ਸੀ ਸਾਰੇ ਹਲਕਾ ਲੋਕ ਸਭਾ ਸਭ ਜਿਹਨੇ ਜਿੱਤੇ ਹੋਏ ਸਾਡੇ ਐਮ ਐਲ ਏ ਸਾਹਿਬਾਨ ਸੀ ਸਾਰੇ ਨੇ ਭਾਗ ਲਿਆ ਕਿਉਂਕਿ ਖੁਦ ਮੁੱਖ ਮੰਤਰੀ ਸਾਹਿਬ ਦਾ ਹਲਕਾ ਧੂਰੀਆ ਜਿਹੜਾ ਕਿ ਲੋਕ ਸਭਾ ਹਲਕਾ ਸੰਗਰੂਰ ਚ ਪੈਂਦਾਗਾ ਸੋ ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ ਬੜੀ ਪੋਜ਼ਿਟਿਵ ਮੀਟਿੰਗ ਹੋਈ ਆ ਔਰ ਸਾਰੀਆਂ ਡਾਇਰੈਕਸ਼ਨ ਜਿਹੜੀਆਂ ਹਦਾਇਤਾਂ ਨੇ ਉਹ ਜਾਰੀ ਸਾਨੂੰ ਕੀਤੀਆਂ ਨੇਗੀ ਆ ਕਿ ਲੋਕਾਂ ਦੇ ਵਿੱਚ ਪੋਜ਼ਿਟਿਵ ਅਜੰਡਾ ਲੈ ਕੇ ਜਾਣਾਗਾ ਆਸਟਵ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਹੈਗਾ ਪ੍ਰਚਾਰ ਕਰਨ ਲੱਗਾ ਜੋ-ਜੋ ਕੰਮ ਅਸੀਂ 2 ਸਾਲ ਦੇ ਅੰਦਰ ਪੰਜਾਬ 'ਚ ਕੀਤੀ ਨੂੰ ਲੋਕਾਂ ਦੇ ਸਾਹਮਣੇ ਧੱਕੜੇ ਲੇਗੇ ਕਿਉਂਕਿ ਲੋਕਾਂ ਨੂੰ ਪਤਾ ਹੈ ਗੱਲ ਦਾ ਕਿ 2 ਸਾਲਾਂ ਦੇ ਅੰਦਰ ਸਾਡੀਆਂ ਵੱਡੀਆਂ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ 5 ਗਰੰਟੀਆਂ 'ਚੋਂ 4 ਗਰੰਟੀਆਂ ਅਸੀਂ ਪੰਜਾਬ 'ਚ ਪੂਰੀਆਂ ਕਰ ਚੁੱਕੇ ਹਾਂਗੇ ਪਰ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਦਾ ਖਾਤਮਾ ਲਗਭਗ ਹੋ ਚੁੱਕਿਆਗਾ ਪਰ ਭ੍ਰਿਸ਼ਟਾਚਾਰੀ ਜਿਹੜੇ ਨੇ ਕਿ ਅਸੀਂ ਉਹ ਲਗਾਤਾਰ ਉਹਨਾਂ ਨੂੰ ਖਤਮ ਪੰਜਾਬ ਚ ਕਰ ਰਹੇ ਆਗੇ ਸੋ ਵੱਡੇ ਜਿਹੜੇ ਅਸੀਂ ਕੰਮ ਨੇ ਪੰਜਾਬ ਚ ਜਿਹੜੇ ਮੈਂ ਸਮਝਦਾ ਪਿਛਲੇ 70 ਸਾਲਾਂ ਤੋਂ ਹੀ ਹੋਏ ਅਸੀਂ 2 ਸਾਲਾਂ ਚ ਕੀਤੇ ਨੇ ਸੋ ਪੋਜ਼ਿਟਿਵ ਅਜੰਡਾ ਲੈ ਕੇ ਜਾ ਰਹੇ ਆ ਸਾਨੂੰ ਪੂਰਨ ਆਸ ਹੈ ਕਿ ਅਸੀਂ 13 ਸੀਟਾਂ ਜਿਹੜੀਆਂ ਪੰਜਾਬ ਚ ਜਿੱਤ ਪ੍ਰਾਪਤ ਜੀਮਾ ਸਾਹਿਬ ਭਾਜੀਪੀ ਪੰਜਾਬ ਨੂੰ ਫੋਕਸ ਕਰਦੀ ਨਜ਼ਰ ਆ ਰਹੀ ਹੈ ਇਸ ਪਰ ਕਹਿੰਦੇ ਕਿ ਅਸੀਂ ਵੀ 13 ਦੀ 13 ਸੀਟਾਂ ਜਿੰਨੀਆਂ ਨੇ ਪੰਜਾਬ ਦੀ ਪੰਜਾਬ ਦੇ ਲੋਕਾਂ ਨੇ ਵੀ ਭਾਜੀਪੀ ਨੂੰ ਫੋਕਸ ਕੀਤਾ ਹੋਇਆਗਾ ਭਾਜੀਪੀ ਨੂੰ ਸਭ ਕੁਝ ਸਿਖਾਉਣਗੇ ਪੰਜਾਬ ਦੇ ਲੋਕਾਂ ਨੂੰ ਪਤਾਗਾ ਜੇ ਤਿੰਨ ਕਾਲੇ ਕਾਨੂੰਨ ਬਣੇ ਸੀ ਤਿੰਨ ਪੰਜਾਬ ਦੇ ਲੋਕਾਂ ਨੇ ਇਕਬਾਈ ਕੀਤੀ ਸੀ ਹਰ ਤੇ ਸੱਚਾ ਗਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਾਲੇ ਘਰੂਨ ਵਾਪਸ ਲੈਣੇ ਪਏ ਸੀਗੇ ਪਰ ਉਹਦੇ ਵਿੱਚ 750 ਤੋਂ ਉੱਪਰ ਕਿਸਾਨਾਂ ਦੀ ਜਿਹੜੀ ਆ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀਗੀ ਪਰ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਪੰਜਾਬ ਨਾਲ ਬਿਤਕਰਾ ਕਰਦੀ ਆ ਕਿਸ ਤਰ੍ਹਾਂ ਸਾਡੇ ਫੰਡ ਰੁੱਕੇ ਜਾ ਰਹੇ ਨੇਗੇ ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਜੇਕਰ ਹੱਕ ਮੰਗਣ ਜਾਂਦੇ ਕਿਸ ਤਰ੍ਹਾਂ ਗੋਲੀਆਂ ਚਲਾ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈਗਾ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਸੋ ਪੰਜਾਬ ਦੇ ਲੋਕ ਬਹੁਤ ਅچھے ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਸਭ ਕੁਝ ਸਿਖਾਉਣ। ਸ਼ਰਮਣੀ ਕਾਲੇਦੂਰ ਚ ਪੰਜ ਕੋਨਾ ਮੁਕਾਬਲਾ ਹੋਵੇਗਾ। ਚਾਰੇ ਵੱਖਰੀਆਂ ਪਾਰਟੀਆਂ ਸ਼ਰਮਣੀ ਕਾਲੇਦੂਰ ਆਉਂਦੇ ਸਰਸੋ ਸਿਟਿੰਗ ਕੈਂਪ ਸੀ। 100 ਮੁਕਾਬਲੇ ਕਿਵੇਂ ਵੀ ਬਿਲਕੁਲ ਸਾਡੇ ਕੰਮ ਨੇ ਜਿਹੜੇ ਜਿਹੜੇ ਕੰਮ ਨੇ ਸਾਡੇ ਉਹਨਾਂ ਨੂੰ ਜਿੱਤ ਪ੍ਰਾਪਤ ਹੋਊਗੀ ਔਰ ਜਿਨ੍ਹਾਂ ਨੇ ਲੋਕਾਂ ਨੂੰ ਸਿਰਫ ਰਾਜਨੀਤੀ ਕੀਤੀ ਆ ਉਹ ਹਾਰ ਲੱਗੇ। ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਜਦੋਂ ਪੰਜਾਬ ਚ ਸ਼ਰਮਣੀ ਕਾਲੇਦੂਰ ਤੇ ਭਾਜਪਾ ਦਾ ਰਾਜ ਸੀਗਾ ਸਾਡੇ ਧਾਰਮਿਕ ਗ੍ਰੰਥ ਤੱਕ ਨੀ ਬਖਸ਼ੇਗੇ। ਉਦੋਂ ਸਾਡੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਈ। ਸ਼੍ਰੀ ਗੁਰਗਨ ਸਾਹਿਬ ਦੀ ਬੇਅਦਬੀ ਹੋਈ ਇਨਸaaf ਮੰਗਦੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਇਹ ਪੰਜਾਬ ਦੇ ਲੋਕਾਂ ਨੂੰ ਪਤਾਗਾ ਜੇ ਪੰਜਾਬ ਦੇ ਲੋਕ ਭੁੱਲੇ ਨਹੀਂ ਪਿਛਲੇ 5 ਸਾਲ ਪੰਜਾਬ ਚ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ ਔਰ ਇੱਕ ਵੀ ਕੰਮ ਪੰਜਾਬ ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਨੇ ਕਾਂਗਰਸ ਪਾਰਟੀ ਦੀ ਸਰਕਾਰ ਨੇ ਨਹੀਂ ਕੀਤਾ ਸੋ ਸਾਰਾ ਕੁਝ ਪੰਜਾਬ ਦੇ ਲੋਕ ਚਾਣਦੇ ਨੇਗੇ ਸਾਡੀ ਸਰਕਾਰ ਬਣਦਿਆਂ ਹੀ 2 ਸਾਲਾਂ ਦੇ ਅੰਦਰ 43000 ਨੌਕਰੀਆਂ ਜਿਸ ਤਰ੍ਹਾਂ ਮੀਤ ਜੀ ਨੇ ਗਿਆ 43000 ਨੌਕਰੀਆਂ ਔਰ ਉਹ ਵੀ ਮੈਰਿਟ ਦੇ ਉੱਤੇ ਨਰੋਲ ਬੈਰਟ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਮਿਲਿਆ ਨੇ ਇਹ ਮੈਂ ਸਮਝਦਾ ਬਹੁਤ ਵੱਡਾ ਕੀਰਤੀਮਾਨ ਆ ਪੰਜਾਬ ਚ 600 ਯੂਨਟ ਇਲੈਕਟ੍ਰਿਸਿਟੀ ਫਰੀ ਆਫ ਕਾਸਟ ਪੰਜਾਬ ਦੇ ਲੋਕਾਂ ਦੇ ਦੇ ਦਿਆ ਔਰ 90% ਤੋਂ ਉੱਪਰ 95% ਲੋਕਾਂ ਦਾ ਬਿਜਲੀ ਦਾ ਬਿਲ ਜਿਹੜਾ ਉਹ ਜ਼ੀਰੋ ਆ ਰਿਹਾ ਹੈਗਾ ਸਤੋ ਸਾਡੀਆਂ ਵੱਡੀਆਂ ਇਸ ਤਰ੍ਹਾਂ ਦੀ ਰਹੀ ਜੀ ਅੱਜ ਦੀ ਮੀਟਿੰਗ ਕੀ ਕੁਝ এজেন্ডਾ ਲੈ ਕੇ ਹੇਠੇ ਕਰ ਲੋ ਮਾਈਕ ਲੋਕਾਂ ਦੇ ਵਿੱਚ ਗਾੜੀ ਸਨਾਈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੇ ਇਹ ਮੀਟਿੰਗ ਲਈ ਸੀ ਸਾਰੇ ਹਲਕਾ ਲੋਕ ਸਭਾ ਸੌਂਗੀ ਨੇ ਤੇ ਸਾਰੇ ਜਿੰਨੇ ਜਿੱਤੇ ਹੋਏ ਸਾਡੇ ਐਮ ਐਲ ਏ ਸਾਹਿਬਾਨ ਸੀ ਸਾਰੇ ਨੇ ਭਾਗ ਲਿਆ ਕਿਉਂਕਿ ਖੁਦ ਮੁੱਖ ਮੰਤਰੀ ਸਾਹਿਬ ਦਾ ਹਲਕਾ ਧੂਰੀਆ ਜਿਹੜਾ ਕਿ ਲੋਕ ਸਭਾ ਹਲਕਾ ਸੰਗਰੂਰ ਚ ਪੈਂਦਾਗਾ ਸੋ ਬੜੇ ਅੱਛੇ ਮਾਹੌਲ ਦੇ ਵਿੱਚ ਮੀਟਿੰਗ ਹੋਈ ਆ ਬੜੀ ਪੋਜ਼ਿਟਿਵ ਮੀਟਿੰਗ ਹੋਈ ਆ ਔਰ ਸਾਰੀਆਂ ਡਾਇਰੈਕਸ਼ਨ ਜਿਹੜੀਆਂ ਹਦਾਇਤਾਂ ਨੇ ਉਹ ਜਾਰੀ ਸਾਨੂੰ ਕੀਤੀਆਂ ਨੇਗੀ ਆ ਕਿ ਲੋਕਾਂ ਦੇ ਵਿੱਚ ਪੋਜ਼ਿਟਿਵ ਅਜੰਡਾ ਲੈ ਕੇ ਜਾਣਾਗਾ ਪੋਜ਼ਿਟਿਵ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ ਜਿਹੜਾ ਹੈਗਾ ਪ੍ਰਚਾਰ ਕਰਨਾਗਾ ਜੋ ਜੋ ਕੰਮ ਅਸੀਂ 2 ਸਾਲ ਦੇ ਅੰਦਰ ਪੰਜਾਬ 'ਚ ਕੀਤੀ ਨੇ ਲੋਕਾਂ ਦੇ ਸਾਹਮਣੇ ਧੱਕੜੇ ਨੇ ਕਿਉਂਕਿ ਲੋਕਾਂ ਨੂੰ ਪਤਾ ਹੈ ਗੱਲ ਦਾ ਕਿ 2 ਸਾਲਾਂ ਦੇ ਅੰਦਰ ਸਾਡੀਆਂ ਵੱਡੀਆਂ ਗਰੰਟੀਆਂ ਅਸੀਂ ਪੂਰੀਆਂ ਕਰਤੀਆਂ ਪੰਜ ਗਰੰਟੀਆਂ 'ਚੋਂ ਚਾਰ ਗਰੰਟੀਆਂ ਅਸੀਂ ਪੰਜਾਬ 'ਚ ਪੂਰੀਆਂ ਕਰ ਚੁੱਕੇ ਹਾਂਗੇ ਪਰ ਪੰਜਾਬ ਦੇ ਅੰਦਰ ਭ੍ਰਿਸ਼ਟਾਚਾਰ ਦਾ ਖਾਤਮਾ ਲਗਭਗ ਹੋ ਚੁੱਕਿਆਗਾ ਪਰ ਭ੍ਰਿਸ਼ਟਾਚਾਰੀ ਜਿਹੜੇ ਨੇ ਕਿ ਅਸੀਂ ਉਹ ਲਗਾਤਾਰ ਉਹਨਾਂ ਨੂੰ ਖਤਮ ਪੰਜਾਬ 'ਚ ਕਰ ਰਹੇ ਹਾਂਗੇ ਸੋ ਵੱਡੇ ਜਿਹੜੇ ਅਸੀਂ ਕੰਮ ਨੇ ਪੰਜਾਬ 'ਚ ਜਿਹੜੇ ਮੈਂ ਸਮਝਦਾ ਪਿਛਲੇ 70 ਸਾਲਾਂ ਤੋਂ ਹੀ ਹੋਏ ਅਸੀਂ 2 ਸਾਲਾਂ 'ਚ ਕੀਤੇ ਨੇ ਸੋ ਪੋਜ਼ਿਟਿਵ ਅਜੰਡਾ ਲੈ ਕੇ ਜਾ ਰਹੇ ਆ ਸਾਨੂੰ ਪੂਰਨ ਆਸ ਹੈ ਕਿ ਅਸੀਂ 13 ਸੀਟਾਂ ਜਿਹੜੀਆਂ ਪੰਜਾਬ 'ਚ ਜਿੱਤ ਪ੍ਰਾਪਤ ਜੀਮਾ ਸਾਹਿਬ ਭਾਜੀਪੀ ਪੰਜਾਬ ਨੂੰ ਫੋਕਸ ਕਰਦੀ ਨਜ਼ਰ ਆ ਰਹੀ ਐਸ ਪਰ ਕਹਿੰਦੇ ਕਿ ਅਸੀਂ ਵੀ 13 ਦੀ 13 ਸੀਟਾਂ ਜਿੰਨੀਆਂ ਨੇ ਪੰਜਾਬ ਦੀ ਪੰਜਾਬ ਦੇ ਲੋਕਾਂ ਨੇ ਵੀ ਭਾਜੀਪੀ ਨੂੰ ਫੋਕਸ ਕੀਤਾ ਹੋਇਆਗਾ ਭਾਜੀਪੀ ਨੂੰ ਸਭ ਕੁਝ ਸਿਖਾਉਣਗੇ ਪੰਜਾਬ ਦੇ ਲੋਕਾਂ ਨੂੰ ਪਤਾਗਾ ਜੇ ਤਿੰਨ ਕਾਲੇ ਕਾਨੂੰਨ ਬਣੇ ਸੀ ਤਿੰਨ ਪੰਜਾਬ ਦੇ ਲੋਕਾਂ ਨੇ ਇਕਬਾਈ ਕੀਤੀ ਸੀ ਹਰਦੇਸ਼ ਦੇ ਸਾਹਮਣੇ ਤੇ ਸੱਚਾ ਗਾ ਕੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨੂੰ ਕਾਲੇ ਘਰੂਨ ਵਾਪਸ ਲੈਣੇ ਪਏ ਸੀਗੇ ਪਰ ਉਹਦੇ ਵਿੱਚ 750 ਤੋਂ ਉੱਪਰ ਕਿਸਾਨਾਂ ਦੀ ਜਿਹੜੀ ਆ ਕਿਸਾਨਾਂ ਨੂੰ ਆਪਣੀ ਜਾਨ ਗਵਾਉਣੀ ਪਈ ਸੀਗੀ ਪਰ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਜਿਹੜੀ ਉਹ ਪੰਜਾਬ ਦਾ ਬਿਤਕਰਾ ਕਰਦੀ ਆ ਕਿਸ ਤਰ੍ਹਾਂ ਸਾਡੇ ਫੰਡ ਰੋਕੇ ਜਾ ਰਹੇ ਨੇਗੇ ਕਿਸ ਤਰ੍ਹਾਂ ਪੰਜਾਬ ਦੇ ਕਿਸਾਨ ਜੇਕਰ ਹੱਕ ਮੰਗੜ ਜਾਂਦੇ ਨੇ ਕਿਸ ਤਰ੍ਹਾਂ ਗੋਲੀਆਂ ਚਲਾ ਕੇ ਕਿਸਾਨਾਂ ਨੂੰ ਸ਼ਹੀਦ ਕੀਤਾ ਜਾਂਦਾ ਹੈਗਾ ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਸੋ ਪੰਜਾਬ ਦੇ ਲੋਕ ਬਹੁਤ ਅچھے ਤਰੀਕੇ ਦੇ ਨਾਲ ਭਾਰਤੀ ਜਨਤਾ ਪਾਰਟੀ ਨੂੰ ਸਭ ਕੁਝ ਕਹਿੰਦੇ ਆ। ਸ਼ਰਮਣੀ ਕਾਲਜ ਚ ਪੰਜ ਕੋਨਾ ਮੁਕਾਬਲਾ ਹੋਵੇਗਾ। ਚਾਰੇ ਵੱਖਰੀਆਂ ਪਾਰਟੀਆਂ ਸ਼ਰਮਣੀ ਕਾਲਜ ਆਮ ਸਰਸੋ ਸਿਟਿੰਗ ਹੈ। 100 ਮੁਕਾਬਲੇ ਕਿਵੇਂ ਵੀ ਬਿਲਕੁਲ ਸਾਡੇ ਕੰਮ ਨੇ ਜਿਹੜੇ ਜਿਹੜੇ ਕੰਮ ਨੇ ਸਾਡੇ ਉਹਨਾਂ ਨੂੰ ਜਿੱਤ ਪ੍ਰਾਪਤ ਹੋਊਗੀ ਔਰ ਜਿਨ੍ਹਾਂ ਨੇ ਲੋਕਾਂ ਨੂੰ ਸਿਰਫ ਰਾਜਨੀਤੀ ਕੀਤੀ ਆ ਉਹ ਹਾਰ ਲੱਗੇ। ਪੰਜਾਬ ਦੇ ਲੋਕਾਂ ਨੂੰ ਪਤਾ ਹੈਗਾ ਕਿ ਜਦੋਂ ਪੰਜਾਬ ਚ ਸ਼ਰਮਣੀ ਕਾਲਜ ਤੇ ਭਾਜਪਾ ਦਾ ਰਾਜ ਸੀਗਾ ਸਾਡੇ ਧਾਰਮਿਕ ਗ੍ਰੰਥ ਤੱਕ ਦੀ ਬਖਸ਼ੇਗੇ। ਉਦੋਂ ਸਾਡੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਹੋਈ। ਸ਼੍ਰੀ ਗੁਰਗਨ ਸਾਹਿਬ ਦੀ ਬੇਅਦਬੀ ਹੋਈ ਇਨਸaaf ਮੰਗਦੇ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਇਹ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਜੇ ਪੰਜਾਬ ਦੇ ਲੋਕ ਭੁੱਲੇ ਨਹੀਂ ਪਿਛਲੇ 5 ਸਾਲ ਪੰਜਾਬ ਚ ਕਾਂਗਰਸ ਪਾਰਟੀ ਦਾ ਰਾਜ ਰਿਹਾਗਾ ਔਰ ਇੱਕ ਵੀ ਕੰਮ ਪੰਜਾਬ ਦੇ ਵਿੱਚ ਕੈਪਟਨ ਸਾਹਿਬ ਦੀ ਸਰਕਾਰ ਨੇ ਕਾਂਗਰਸ ਪਾਰਟੀ ਦੀ ਸਰਕਾਰ ਨੇ ਨਹੀਂ ਕੀਤਾ ਸੋ ਸਾਰਾ ਕੁਝ ਪੰਜਾਬ ਦੇ ਲੋਕ ਜਾਣਦੇ ਨੇ ਕਿ ਸਾਡੀ ਸਰਕਾਰ ਬਣਦਿਆਂ ਹੀ 2 ਸਾਲਾਂ ਦੇ ਅੰਦਰ 43000 ਨੌਕਰੀਆਂ ਜਿਸ ਤਰ੍ਹਾਂ ਮੀਟੇਰ ਜੀ ਨੇ ਕਿਹਾ 43000 ਨੌਕਰੀਆਂ ਔਰ ਉਹ ਵੀ ਮੈਰਿਟ ਦੇ ਉੱਤੇ ਨਰੋਲ ਬੈਰਟ ਦੇ ਉੱਤੇ ਪੰਜਾਬ ਦੇ ਲੋਕਾਂ ਨੂੰ ਮਿਲਿਆ ਨੇ ਇਹ ਮੈਂ ਸਮਝਦਾ ਬਹੁਤ ਵੱਡਾ ਕੀਰਤੀਮਾਨ ਆ ਪੰਜਾਬ ਚ 600 ਯੂਨਟ ਇਲੈਕਟ੍ਰਿਸਿਟੀ ਫ੍ਰੀ ਆਫ ਕਾਸਟ ਪੰਜਾਬ ਦੇ ਲੋਕਾਂ ਦੇ ਦੇ ਦਿਆ ਔਰ 90% ਤੋਂ ਉੱਪਰ 95% ਲੋਕਾਂ ਦਾ ਬਿਜਲੀ ਦਾ ਬਿਲ ਜਿਹੜਾ ਉਹ ਜ਼ੀਰੋ ਆ ਰਿਹਾ ਹੈਗਾ ਸਤੋ ਸਾਡੀਆਂ ਵੱਡੀਆਂ ਪ੍ਰਾਪਤੀਆਂ ਨੇ ਠੀਕ ਹੈ ਠੀਕ ਹੈ ਸਰ ਥੈਂਕ ਯੂ ਬਿਲਕੁਲ